ਪੈਲੀ ਇੰਨੀ ਗਿੱਲੀ ਆ ਮਿੱਤਰੋ ਵੀ ਐਦਾਂ ਪੁੱਟਿਆ ਜਾਂਦਾ ਵਾ ਝੋਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਅੱਜ ਕਰਤੀ ਚਾਲੂ ਵਢਾਈ 121 ਤੇ 110 ਤੇ ਇੱਧਰ ਚੱਲਣ ਡਿਆ 73। ਆ ਮੈਂ ਜ਼ੂਮ ਕਰਕੇ ਵਿਖਾਉਣਾ, ਆਹ ਚੱਲਣ ਡਿਆ 73। ਪੈਲੀਆਂ ਗਿੱਲੀਆਂ ਪੂਰੀਆਂ ਤੇ ਅੱਜ ਜ਼ੋਰ ਵੇਖੇ ਜਾਣਗੇ 3630, 3630, farmtrac ਤੇ sonalika। ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ।
ਨਾਲ ਕੰਬਾਈਨ ਦਾ ਵੀ ਉਹਨਾਂ ਲੱਗਾ।
ਪੈਲੀ ਇੰਨੀ ਗਿੱਲੀ ਆ ਮਿੱਤਰੋ ਵੀ ਐਦਾਂ ਪੁੱਟਿਆ ਜਾਂਦਾ ਵਾ ਝੋਨਾ। ਬਾਕੀ ਵੇਖੋ ਕੀ ਬਣਦਾ। ਕੱਲ ਤੇ ਕੱਢ ਲਿਆ ਪਰ ਕੱਲ ਵੀਡੀਓ ਨਹੀਂ ਬਣੀ, ਬੰਦਾ ਕੋਈ ਨਹੀਂ ਵੀਡੀਓ ਬਣਾਉਣ ਵਾਲਾ। ਅੱਜ ਮੈਂ ਬੰਦਾ ਲੈ ਆਂਦਾ ਵੀਡੀਓ ਬਣਾਉਣ ਨੂੰ। ਲਓ ਵੀ ਮਿੱਤਰੋ, ਇਹਦਾ ਕੰਮ ਹੋ ਗਿਆ ਜੀ। ਚੱਲੇ ਹੁਣ ਕਢਾਉਣ ਸਰਪੰਚ ਨਾਲ। ਉਧਰ ਵੀ ਕੰਮ ਖੁੱਬਣ ਵਾਲਾ ਹੀ ਆ। ਪੈਲੀਆਂ ਸਾਰੀਆਂ ਬਹੁਤ ਗਿੱਲੀਆਂ। ਉਹ ਇੱਥੇ ਲਾ ਦੇ, ਕੋਈ ਨਹੀਂ।
ਓਏ ਟੋਜਨ ਹੈਗਾ ਹੈਂ? ਇਹਦੀਆਂ ਪਈਆਂ ਕੇਮਾਂ ਕੂਮਾਂ, ਪੰਪ ਵੀ ਹੋਏ ਆ ਭੁੱਲਰ ਹੋਣਾਂ ਕੋਲ। ਇਹ ਤੇ ਬਸ ਇਹ ਥੋੜੇ ਵੱਡ ਵਡੇਰੇ ਜਿਹੇ ਇੱਥੇ ਆ, ਤਾਂ ਕਰਕੇ ਥੋੜਾ ਜਿਹਾ ਸਲੋ ਚੱਲਣ ਡਿਆ। ਹੈਂ?
ਆਹੋ।
ਥੋੜੀ ਜਿਹੀ ਗਾਲ ਜਿਹੀ ਵਗ ਜਾਣੀ ਆ, ਤਾਂ ਕਰਕੇ ਥੋੜਾ ਜਿਹਾ ਨਾਰਮਲ ਵਾ।
ਨਹੀਂ ਤਾਂ ਚੁਕਾ ਕੇ ਖੜਨਾ ਸੀ।
ਨਹੀਂ ਨਹੀਂ, ਹੁਣ ਪੰਜਵਾਂ ਪੈ ਜਾਣਾ ਸੀ ਇਹਦਾ। ਇਹ ਟਾਪ।
ਉਹ ਇੱਥੇ ਵੀ ਪਾ। ਹੈਂ? ਹੈਲੋ। ਉਹ ਸਾਲੇ ਥੱਲੇ ਲੱਗ ਜਾਣੀ।
ਹੈਂ?
ਥੱਲੇ ਲੱਗ ਜਾਣੀ।
ਨਹੀਂ ਨਹੀਂ, ਕੋਈ ਨਹੀਂ ਹੁੰਦਾ, ਬੁੰਡ ਪਾਟੀ।
ਹੋਰ ਨਾ ਇਹਨਾਂ ਆਪਦੇ ਟੋਟੇ ਹੋਏ ਹੁਣ।
ਅੱਗੇ ਲਾ ਦੇ।
ਮੈਂ ਕਹਿੰਦਾ ਹੋਰ ਨਾ ਮੈਂ ਕੰਬਾਈਨ ਕਰਕੇ ਕੰਮ ਕਰ ਲਾਂ ਚੱਲ।
ਕੱਲਾ ਲੱਥਾ ਰੇਡੀਏਟਰ ਥੱਲੇ।
ਆਹ ਵੇ ਸਾਲਾ।
ਕਿੱਥੇ ਸੰਗਲ?
ਆਹ ਪੈਰਾਂ। ਇਹ ਸ਼ੇਪਾਂ ਦੇ ਬੋਰਡ ਹੋਇਆ ਵਾ।
ਇਹ ਪੱਕਾ ਹੀ ਆ।
ਪੱਕਾ ਰੱਖਿਆ ਵਾ। ਸਟਾਰਟ ਨਹੀਂ ਹੁੰਦਾ, ਧੱਕਾ ਸਟਾਰਟ ਵਾ। ਨਿੱਕੀ ਦਵਾ ਇੱਕ ਵਾਰੀ ਹੋਰ।
ਹਾ ਆਹਾ ਹਾ ਆਹਾ।
ਇੱਕ ਵਾਰ ਲਵਾ ਸਹੀ।
ਸਾਲੇ ਤੂੰ ਤੇ ਆਂਦਾ ਮੈਂ ਛੱਤੀ ਦੀ ਜਿੰਨਾ ਜ਼ੋਰ ਮਾਰਦਾ। ਰੁਕ ਜਾ, ਰੁਕ ਜਾ। ਲਓ ਮਾਰ।
ਸਿੱਧੀ ਬੈਕ ਦਾ ਗੇਅਰ ਪਾ ਲਾ।
ਆਖਿਆ ਸੀ ਟਰਬੋ ਲਾ ਲਾ ਉਦੋਂ, ਆਂਦਾ ਸੀ ਟਰਬੋ ਦਾ ਕੀ ਫਾਇਦਾ? ਆਂਦਾ ਟਰਬੋ ਦਾ ਕੀ ਫਾਇਦਾ ਵਾ, ਐਵੇਂ ਲਵਾਈ ਜਾਂਦੇ ਤੁਸੀਂ।
ਟਰਬੋ ਤੇ ਮਾਮਾ ਟਾਇਰ ਸੀ, ਟਰਬੋ ਟਾਇਰ ਸੇਪ ਹੋ ਜਾਣਾ।
ਆਹ ਐਦਾਂ ਟਪਾ ਦੇਣੀ ਭੈਣ ਜੋ ਟਾਇਰਾਂ ਟੂਰਾਂ ਨੂੰ ਕਿਹੜੀ ਗੱਲ ਆ।
ਹੋਰ ਇਹ ਤੇ ਟਰੈਕਟਰ ਢਾਬੇ ਨਾਲ ਇਹਦੇ।
ਉਹ ਲੰਮਾ ਹੀ ਰਹਿਣ ਦੇ।
ਚੱਲ।
ਗਾੜੀਆਂ ਬਣਾ, ਗਾੜੀਆਂ।
ਓਏ ਇਹਦੀ ਬੈਕ ਤੋਰ ਮਾੜੀ, ਬੈਕ ਤੋਰ ਮਾੜੀ, ਨਹੀਂ ਤੁਰਦੀ। ਚੱਲ ਬੈਕ ਪਾ ਓਏ। ਇਹ ਮਿੱਟੀ ਆਈ ਇੱਥੇ
ਪਹਿਲਾਂ ਹਰੀ, ਪਹਿਲਾਂ ਹਰੀ।
ਲਿਆ।
ਤੇ ਲਿਆ ਉਧਰ।
ਚੱਲ ਜੂਗਾ ਓਏ, ਚੱਲ ਜੂਗਾ। ਉਹ ਸਾਲਿਆ ਹਰਿਆ ਝੋਨਾ ਨਹੀਂ ਤੇਰਾ ਤੇ ਹਰਿਆ ਭਰਾ ਲਾਉਣ ਡਿਆ ਵਾ।
ਉਹ ਉਦਾਂ ਹੀ ਹਰਿਆ ਵਾ, ਪਰ ਦਾਣੇ ਪੱਕੇ ਆ। ਮਾਮਾ ਐਵੇਂ ਤਾਰ ਕੀਤੀ
ਬਾਬਾ ਜੀ ਲੋ ਕੀਤੀ ਆ ਐਮ ਸੀ।
ਬਾਕੀ ਕਿਹੜੇ ਭਾਜੀ ਆ।
ਨਹੀਂ।
ਫਾੜੇ ਹੀ ਬਾਅਦ ਚ ਵੀਡੀਓ ਬਣਾਈ।
FMCT ਫੜ ਫੜ ਗਾ
ਓਏ ਆ ਕੀ ਆ?
ਯਾਰ, ਟਰਾਲੀ ਫਸੀ ਤੇ ਨਹੀਂ ਇੰਨੀ।
ਓਏ ਕਿੱਥੇ ਨੂੰ ਲਿਆਇਆ ਟਰੈਕਟਰ?
ਦਾਣੇ ਮਗਰ ਪਾਤੇ ਜਾਪਦੇ,
ਟਰੈਕਟਰ ਕਿੱਧਰੋਂ ਦੀ ਲਿਆਇਆ?
ਦਾਣੇ ਮਗਰ ਪਾਈ ਗਏ ਲੰਡਿਓ।
ਆ ਵੇ ਆਂਦੀ, ਆ ਵੇ ਆਂਦੀ ਦਾ।
ਇੱਥੇ ਡਿੱਗਾ ਨਾ ਕਿਤੇ।
ਇਹ ਡੇਟਾ ਕੀਤੀਆਂ ਵਾ।
ਉਹ ਕੁੰਡਾ ਜਿਹਾ ਸੀ ਗਾੜੀ ਇਹਦਾ। ਆ ਪਰਾਲੀ ਜਾ ਵੇਖ।
ਆਈ ਉਹ ਕਪੈਨ ਪਾ ਲਈਏ ਬੈਗ, ਉਹ ਕਪੈਨ ਪਾ।
ਉਹ ਕੰਪੈਰ ਨਾ ਪਾ, ਕੰਪੈਰ ਪੁੱਟ ਦੇ ਨਹੀਂ ਕੁੜੇ ਸਾਰਾ ਗੁੰਮਰ ਟਰਾਲੀ ਦਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਆ ਫੜ।
ਲਓ ਵੀ ਮਿੱਤਰੋ, ਟਰਾਲੀ ਦਿੱਤੀ ਕੱਢ ਤੇ ਹੁਣ ਇੱਕ ਵਿਚਾਰੀ ਆਹ ਖਲੋਤੀ ਆ ਸੁੰਨੀ, ਇੱਕ ਉਹ ਖਲੋਤੀ ਆ।
ਬੰਪਰ ਨੇ ਝਾਤੀ ਧੱਕ ਕੇ ਬਾਹਰ ਮਾਰੀ। ਹੈਂ?
ਉਹ ਮਗਰੋਂ ਟਰੈਕਟਰ ਦੋਵਾਂ ਟਰੈਕਟਰਾਂ ਦਾ ਕੰਮ ਕਰਦਾ।
ਪਹਿਲਾਂ ਖਿੱਚ ਕੇ ਵੇਖ ਲਈ ਇਹਨਾਂ ਨੇ।
ਹਾਂ।
ਨਹੀਂ ਨਿਕਲੀ। ਲੋ ਵੀ ਮਿੱਤਰੋ, ਹਨੇਰਾ ਆ ਗਿਆ, ਤਰੇਲ ਪੈਣ ਡਿਆ ਵੀ ਹੁਣ ਤੇ ਤਾਂ ਕਰਕੇ ਕੰਮ ਕਰਤਾ ਬੰਦ।